ਤੁਹਾਡਾ ਸਾਰਿਆਂ ਦਾ ਜੀ ਸਵਾਗਤ ਆ। ਤੁਸੀਂ ਸਾਡੇ ਸਦਾ ਹੀ ਹੌਸਲਾ ਦਿੰਦੇ ਆ ਤੇ ਇਹ ਬੈਨਰ ਵੀ ਜਿਹੜਾ ਅਸੀਂ ਉੱਥੋਂ ਹੀ ਲੈ ਕੇ ਆਏ ਆ। ਮੇਰੇ ਵਿੱਚ ਇੰਨੀ ਆ ਵੀ ਮੈਂ ਆਪਣੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਆਪਣੀਆਂ ਹੀ ਸੰਭਾਲਦਾ ਰਹਿੰਦਾ ਆ ਤੇ ਮੈਨੂੰ ਇਹ ਸ਼ੌਂਕ ਲੱਗਾ ਆ, ਸਕੂਲੇ ਵੀ, ਘਰ ਵੀ, ਸਾਰਾ ਕੁਛ ਆ। ਕੋਈ ਵੀ ਮੈਨੂੰ ਕਹਿ ਦੇਵੇ, ਸੇਖੋਂ ਸਾਹਿਬ ਜੀ ਆਇਆਂ ਨੂੰ, ਕੋਈ ਵੀ ਮੈਨੂੰ ਕਹਿ ਦੇਵੇ, ਮੈਂ ਉਹਦੇ ਨਾਲ ਵੀ ਤੁਰ ਪੈਂਦਾ ਆ। ਸੋ ਅੱਜ ਦਾ ਅਸੀਂ ਪ੍ਰੋਗਰਾਮ ਜਿਹੜਾ ਹੈ, ਪਹਿਲਾ ਭਾਗ ਜਿਹੜਾ ਹੈ, ਕੁਝ ਸਾਡੇ ਕੋਲੋਂ ਵਿਛੜ ਗਏ ਜਿਹੜੇ ਸੱਜਣ ਆ ਤੇ ਉਹਨਾਂ ਨੂੰ ਅਸੀਂ ਯਾਦ ਕਰਾਂਗੇ। ਤੇ ਦੂਜਾ ਭਾਗ ਹੈ ਜੀ, ਗੁਰਦਾਸ ਰਾਮ ਆਲਮ ਦੀ ਨਿੱਘੀ ਯਾਦ ਵਿੱਚ ਇੱਕ ਕਵੀ ਦਰਬਾਰ ਕਰਾਇਆ ਜਾ ਰਿਹਾ ਆ। ਤੇ ਉਹਦੇ ਵਿੱਚ ਅਸੀਂ ਇਹ ਦੇਖਿਆ ਵੀ ਉਹਦੇ ਵਿੱਚ ਅਸੀਂ ਵਿਸ਼ਾ ਰੱਖਿਆ, ਜਿੱਥੇ ਖੱਬੇ ਪੱਖੀ ਰਾਜਨੀਤਿਕ ਪਾਰਟੀਆਂ ਦੇਸ਼ ਅੰਦਰ ਇਨਕਲਾਬ ਲਿਆਉਣਾ ਚਾਹੁੰਦੀਆਂ ਹਨ, ਉੱਥੇ ਗੁਰਦਾਸ ਰਾਮ ਆਲਮ ਦੀਆਂ ਕਵਿਤਾਵਾਂ ਲੋਕਾਂ ਨੂੰ ਅੰਦੋਲਨ ਦੇ ਰਾਹ ਪਾ ਰਹੀਆਂ ਹਨ। ਇਸੇ ਕਰਕੇ ਆਲਮ ਸਧਾਰਨ ਲੋਕਾਂ ਦਾ ਮਹਾਨ ਕਵੀ ਆ। ਇੱਕ ਪਾਸੇ ਖੱਬੇ ਪੱਖੀ ਪਾਰਟੀਆਂ ਵਿਸ਼ਵ ਦੀਆਂ, ਇੱਕ ਪਾਸੇ ਕਵਿਤਾ ਵਿੱਚ ਤਾਕਤ ਆ। ਸ਼ਬਦ ਜਿਹੜਾ ਹੁੰਦਾ, ਉਹ ਇੱਕ ਸ਼ਬਦ ਨਹੀਂ ਹੁੰਦਾ, ਉਹ ਇੱਕ ਤਾਕਤ ਹੁੰਦਾ, ਉਹ ਦੁਨੀਆ ਬਦਲ ਦਿੰਦਾ, ਪਹਿਲਾਂ ਆਪ ਬਦਲਦਾ ਹੈ। ਤੇ ਹਰ ਇੱਕ ਚੀਜ਼ ਜਿਹੜੀ, ਇਹ ਅਸੀਂ ਵਿਸ਼ਾ ਰੱਖਿਆ ਵੀ ਇੰਨੀ ਤਾਕਤ ਆ ਕਵਿਤਾ ਵਿੱਚ। ਵਿਚਾਰ ਚਰਚਾ ਵਿੱਚ ਸ਼ਾਮਲ ਹੋਣਗੇ ਤੇ ਦੋ ਅਸੀਂ ਪੇਪਰ ਪੜ੍ਹਾਂਗੇ। ਤੇ ਉਹ ਤੋਂ ਬਾਅਦ ਹੈ ਕੈਪਟਨ ਸਾਹਿਬ ਵੀ ਚਰਚਾ 'ਚ ਹਿੱਸਾ ਲੈਣਗੇ, ਮਨਮੋਹਨ ਸਿੰਘ ਸਮਰਾ ਵੀ ਲੈਣਗੇ, ਹੋਰ ਵੀ ਕੋਈ 2 ਮਿੰਟ ਬੋਲ ਸਕਦਾ ਵੀ ਜ਼ਿੰਦਗੀ ਕੀ ਆ। ਅਗਲਾ ਹੈ ਜੀ, ਕਵਿਤਾ ਜਿਹੜੀ ਆ ਉਹ ਦਸ਼ਾ ਤੇ ਦਿਸ਼ਾ ਹੁੰਦੀ ਹੈ। ਦਸ਼ਾ ਮਨੁੱਖ ਦੀ ਕੋਈ ਵੀ ਹੋਵੇ, ਉਹ ਦਿਸ਼ਾ ਬਦਲ ਸਕਦਾ। ਉਹਦੇ ਵਿੱਚ ਤਿੰਨ ਗੁਣ ਹੋਣੇ ਚਾਹੀਦੇ। ਪਹਿਲਾ ਹੈ ਅਲਕੈਮੀ, ਜਿਹਨੂੰ ਅਸੀਂ ਕਹਿੰਦੇ ਵੀ ਬੰਦੇ ਵਿੱਚ ਇੰਨੀ ਤਾਕਤ ਆ, ਉਹ ਮਿੱਟੀ ਨੂੰ ਵੀ ਹੱਥ ਲਾ ਦੇਵੇ, ਸੋਨਾ ਬਣ ਜਾਊ। ਮੂਰਖ ਬੰਦੇ ਨੂੰ ਸੋਨਾ ਫੜਾ ਦਿਓ, ਉਹ ਵੀ ਮਿੱਟੀ ਬਣੂ, ਉਹ ਯਾਰ ਡਿੱਗਿਆ ਹੀ ਪਿਆ ਪੈਣਾ। ਸੋ ਉਹਨੂੰ ਅਲਕੈਮੀ। ਦੂਜਾ ਹੁੰਦਾ ਅਬੂਰ, ਬੰਦੇ ਦੀ ਪਕੜ ਕਿੰਨੀ ਕੁ ਆ ਉਹਦੇ ਤੇ, ਅਬੂਰ ਹੁੰਦਾ ਪਕੜ। ਜੇ ਪਕੜ ਹੈਗੀ, ਕੀ ਉਹ ਲੋਕਾਂ 'ਚ ਲਿਜਾਂਦਾ ਹੈ, ਉਹਨੂੰ ਅਸੀਂ ਹਾਫਿਜ਼ ਕਹਿੰਦੇ ਹਾਂ। ਹਾਫਿਜ਼ ਸ਼ਬਦ ਮੈਂ ਚਮਕੌਰ ਸਿੰਘ ਸੇਖੋਂ ਦੀ ਪੁਸਤਕ ਵਿੱਚੋਂ ਲਿਆ, ਜਿਹੜਾ ਬਲਵੰਤ ਸਿੰਘ ਰਾਮੂਵਾਲੀਏ ਨੇ ਕਿਹਾ ਸੀ ਵੀ ਲੋਕਾਂ ਤੱਕ ਵੀ ਲਿਜਾਂਦਾ ਉਹ, ਉਹਨੂੰ ਅਸੀਂ ਹਾਫਿਜ਼ ਕਹਿੰਦੇ ਹਾਂ। ਫਿਰ ਉਹ ਦੁਨੀਆ ਬਦਲ ਸਕਦਾ ਹੈ। ਸੋ ਉਹ ਅਸੀਂ ਜਿਹੜਾ ਇੱਥੇ ਬੋਲੂਗਾ ਵਿਚਾਰ, ਇਹ ਮਹਿਜ਼ ਇੱਕ ਸਟੇਜ ਨਹੀਂ, ਇਹ ਉਹਦੀ ਪ੍ਰੀਖਿਆ ਹੋਊਗੀ ਵੀ 50 ਸਾਲ ਕਿਵੇਂ ਉਹਨੇ ਜ਼ਿੰਦਗੀ ਆਪਣੀ ਬਤੀਤ ਕੀਤੀ ਹੈ। ਇਹ ਵੀ ਮੈਂ ਵਿੱਚ ਬਿਠਾ ਲਿਆ ਇੱਕ ਦੋ, ਵੀ ਤੁਸੀਂ ਮੈਨੂੰ ਸ਼ਾਮ ਨੂੰ ਦੱਸਣਾ ਵੀ ਮਹਿਜ਼ ਇਹ ਸਾਹਿਤਕ ਸੰਮੇਲਨ ਇਹਦਾ ਨਾਮ ਦਿੱਤਾ ਹੈ। ਉਸ ਤੋਂ ਬਾਅਦ ਹੈ ਵੀ ਕੁਝ ਕਵੀ ਜਿਹੜੇ ਆ ਉਹ ਸਾਡੇ ਹਿੱਸਾ ਲੈਣਗੇ ਤੇ ਇਹ ਤੀਸਰਾ ਕਵਿਤਾ ਦਾ ਹੋ ਗਿਆ। ਅੱਗੇ ਹੈ ਭਾਗ ਚੌਥਾ, ਕੁਝ ਚੌਂ ਜਣਿਆਂ ਨੇ ਅਸੀਂ ਰਲ ਕੇ ਇੱਕ ਮਤਾ ਬਣਾਇਆ ਵੀ ਕੁਝ ਮਤੇ ਤੁਹਾਡੇ ਨਾਲ ਸਾਂਝੇ ਰੱਖਣੇ। ਉਹਦੇ ਵਿੱਚ ਇੱਕ ਕਮੇਟੀ ਸੀ, ਉਹਦੇ ਵਿੱਚ ਡਾਕਟਰ ਗੁਰਵਿੰਦਰ ਸਿੰਘ ਧਾਲੀਵਾਲ ਸੀ, ਜੌਹਲ ਸਾਹਿਬ ਸੀ, ਕਿਰਪਾਲ ਸਿੰਘ ਜੌਹਲ, ਤੇ ਚੈਨਲ ਵਾਲੇ ਸੀ ਬੈਠੇ ਆ। ਅਸੀਂ ਚੌਂ ਜਣਿਆਂ ਨੇ ਇੱਕ ਪ੍ਰਪੋਜ਼ਲ ਬਣਾਈ ਆ ਵੀ ਲੋਕਾਂ ਵਿੱਚ ਆਲਮ ਨੂੰ ਕਿਵੇਂ ਲਿਜਾਣਾ, ਮਤੇ ਪਾਸ ਕੀਤੇ, ਉਹਨਾਂ ਤੇ ਚਰਚਾ 2 ਮਿੰਟ ਬੋਲਣਗੇ ਕਿਰਪਾਲ ਸਿੰਘ ਜੌਹਲ। ਤੇ ਉਸ ਤੋਂ ਅੱਜ 19 ਅਕਤੂਬਰ 2025 ਦਿਨ ਐਤਵਾਰ ਹੈ। ਕੁਝ ਸਾਹਿਤਕਾਰ, ਪ੍ਰੋਫੈਸਰ, ਸੰਗੀਤਕਾਰ ਤੇ ਅਲਗੋਜ਼ਾ ਵਾਦਕ, ਹਾਸ ਰਸ ਦੇ ਵੀ ਵਿੱਚ ਆਉਂਦੇ ਆ, ਸੰਗੀਤਕਾਰ ਵੀ ਆਉਂਦੇ ਆ ਤੇ ਨੌਜਵਾਨ ਵੀ ਆਉਂਦੇ ਆ। ਉਹ ਸਾਡੇ ਵਿੱਚ ਨਹੀਂ ਰਹੇ, ਪਰ ਸਾਡੀਆਂ ਯਾਦਾਂ ਵਿੱਚ ਜ਼ਰੂਰ ਰਹਿਣਗੇ। ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਪਹਿਲੇ ਨੰਬਰ ਤੇ ਹੈ ਪ੍ਰੋਫੈਸਰ ਗੁਰਮੀਤ ਸਿੰਘ ਟਿਵਾਣਾ, 97 ਸਾਲ ਦੀ ਉਮਰ ਹੋ ਕੇ ਸਾਡੇ ਕੋਲੋਂ ਚਲੇ ਗਏ, ਐਬਸਫੋਰਡ ਰਹਿੰਦੇ ਸੀ। ਉਹਨਾਂ ਨੇ ਇੱਕ ਸਭ ਤੋਂ ਵੱਡਾ ਇਹ ਕੰਮ ਕੀਤਾ ਵੀ ਪ੍ਰੋਫੈਸਰ ਕਿਸ਼ਨ ਸਿੰਘ ਹੋਏ ਆ, ਉਹਨਾਂ ਦੀ ਸਾਰੀ ਰਚਨਾਵਲੀ ਜਿਹੜੀ ਸੀ ਉਹ ਉਹਨਾਂ ਨੇ ਇੱਕ ਜਿਲਦ ਵਿੱਚ ਲਾਤੀ। ਤੇ ਜਦੋਂ ਹਸਪਤਾਲ ਸੀ ਤੇ ਉਹ ਲੈ ਕੇ ਆਏ ਭੁਪਿੰਦਰ ਸਿੰਘ ਮੱਲ੍ਹੀ, ਗੁਰਵਿੰਦਰ ਸਿੰਘ ਧਾਲੀਵਾਲ ਲੈ ਕੇ, ਉਹਨਾਂ ਨੇ ਸਿਰਫ ਹੱਥ ਲਵਾਤਾ ਵੀ ਆਹ ਦੇਖ ਲਓ, ਅਸੀਂ ਜੀਂਦੇ ਜੀ ਤੁਹਾਨੂੰ। ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਦੂਜੇ ਸਾਡੇ ਵੱਡੇ ਕੱਦ ਵਾਲੇ ਲੇਖਿਕਾ ਹੋਏ ਆ ਬੀਬੀ ਇੰਦਰਜੀਤ ਕੌਰ ਸਿੱਧੂ, ਤੇ ਕਾਫੀ ਉਮਰ ਵੀ ਚਲੋ 85 ਸਾਲ ਦੀ ਸੀ, ਨਾਮਵਰ ਸੀ ਸ਼ਖਸੀਅਤ ਇੱਕ, ਬਹੁਤ ਮਿਹਨਤ ਕੀਤੀ ਸਾਰੀ ਉਮਰ, ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਤੀਜੀ ਹੈ ਜਸਵਿੰਦਰ ਸਿੰਘ ਭੱਲਾ, ਜਿਹਨੂੰ ਹਾਸਿਆਂ ਦਾ ਬਾਦਸ਼ਾਹ ਕਹਿੰਦੇ ਆ, ਜਾਂ ਉਹ ਆਪਣਾ ਨਾਂ ਉਹਨੇ ਚਾਚਾ ਚਤਰਾ ਵੀ ਰੱਖਿਆ ਸੀ, ਉਹਨਾਂ ਨੂੰ ਵੀ ਯਾਦ। ਜਦੋਂ ਉਹ ਮੂੰਹੋਂ ਕੋਈ ਵੀ ਗੱਲ ਕਰਦਾ ਸੀ, ਉਹਦਾ ਮਤਲਬ ਕੋਈ ਵਿਅੰਗ ਹੁੰਦਾ ਸੀ, ਇੱਕ ਨਿਕਲੀ ਗੱਲ ਦਾ ਵਿਅੰਗ ਬਣ ਜਾਂਦਾ ਸੀ। ਕਹਿੰਦੇ ਵੀ ਵਿਆਹ ਵਾਲੇ ਦਿਨ ਜੇ ਉਹਨੂੰ ਕਹਿੰਦੇ ਵੀ ਤੁਸੀਂ ਵਧੀਆ ਸ਼ੇਰਵਾਨੀ ਪਾਈ ਆ, ਕੱਪੜੇ ਵਧੀਆ, ਵੀ ਤੁਰੇ ਜਾਂਦੇ ਪੈਲਸ ਵਿੱਚ, ਤੇ ਉਹਨੂੰ ਕਹਿੰਦੇ ਵੀ ਤੁਸੀਂ ਇੱਕ ਕਾਰ ਵਿੱਚ ਬਹਿ ਕੇ ਚਲੇ ਜਾਓ। ਤਾਂ ਉਹ ਕਹਿੰਦਾ ਵੀ ਤੁਸੀਂ ਮੈਨੂੰ ਲੱਗਦਾ ਅੱਜ ਅਗਵਾ ਕਰਨਾ ਹੈ।
ਉਹ ਦੁੱਖ ਸੁੱਖ ਨੇ ਦੋਨੋਂ ਭਾਈ ਆਉਂਦੇ ਹੈ ਬੰਦਿਆਂ ਤੇ, ਦੁੱਖ ਸੁੱਖ ਨੇ ਦੋਨੋਂ ਭਾਈ ਆਉਂਦੇ ਹੈ ਬੰਦਿਆਂ ਤੇ, ਪੈਂਦਾ ਹੈ ਭਾਰ ਹਮੇਸ਼ਾ ਮਰਦਾਂ ਦੇ ਕੰਧਿਆਂ ਤੇ, ਪੈਂਦਾ ਹੈ ਭਾਰ ਹਮੇਸ਼ਾ ਮਰਦਾਂ ਦੇ ਕੰਧਿਆਂ ਤੇ। ਕਿਸ਼ਤੀ ਵਿੱਚ ਘਿਰੀ ਤੂਫਾਨਾਂ, ਕਿਸ਼ਤੀ ਵਿੱਚ ਘਿਰੀ ਤੂਫਾਨਾਂ, ਪੱਤਣਾਂ ਤੇ ਲਾਉਣੀ ਪਊ। ਜ਼ਿੰਦਗੀ ਦੀ ਉਲਝੀ ਤਾਣੀ ਆਪੇ ਸੁਲਝਾਉਣੀ ਪਊ, ਜ਼ਿੰਦਗੀ ਦੀ ਉਲਝੀ ਤਾਣੀ। ਉਹ ਕੁਦਰਤ ਦੇ ਨਿਯਮਾਂ ਵਾਲੀ ਕੀਤੀ ਉਲੰਘਣਾ ਤੂੰ, ਕਰਕੇ ਖਿਲਵਾੜ ਉਸੇ ਨਾਲ ਉਸੇ ਤੋਂ ਮੰਗਣਾ ਤੂੰ, ਕਰਕੇ ਖਿਲਵਾੜ ਉਸੇ ਨਾਲ ਉਸੇ ਤੋਂ ਮੰਗਣਾ ਤੂੰ। ਸਾਦੇ ਜਿਹੇ ਜੀਵਨ ਵਾਲੀ, ਸਾਦੇ ਜਿਹੇ ਜੀਵਨ ਵਾਲੀ ਨੀਤੀ ਅਪਣਾਉਣੀ ਪਊ।
ਜ਼ਿੰਦਗੀ ਦੀ ਉਲਝੀ ਤਾਣੀ ਆਪੇ ਸੁਲਝਾਉਣੀ ਪਊ। ਲੱਥੀ ਹੋਈ ਗੱਡੀ ਲੀਹ ਤੋਂ ਆਪੇ ਚੜ੍ਹਾਉਣੀ ਪਊ, ਜ਼ਿੰਦਗੀ ਦੀ ਉਲਝੀ ਤਾਣੀ। ਓ ਪਾ ਲੈ ਤੂੰ ਆਦਤ ਆਪਣੀ ਹੱਥੀਂ ਕੰਮ ਕਰਨੇ ਦੀ। ਪਾ ਲੈ ਤੂੰ ਆਦਤ ਆਪਣੀ ਹੱਥੀਂ ਕੰਮ ਕਰਨੇ ਦੀ। ਦੂਜਿਆਂ ਨੂੰ ਕਹਿਣ ਤੋਂ ਪਹਿਲਾਂ, ਦੂਜਿਆਂ ਨੂੰ ਕਹਿਣ ਤੋਂ ਪਹਿਲਾਂ ਹਿੰਮਤ ਰੱਖ ਜਰਨੇ ਦੀ। ਮੈਂ ਮੈਂ ਤੇ ਤੂੰ ਤੂੰ ਵਾਲੀ, ਮੈਂ ਮੈਂ ਤੇ ਤੂੰ ਤੂੰ ਵਾਲੀ, ਓ ਮੈਂ ਮਿਟਾਉਣੀ ਪਊ। ਜ਼ਿੰਦਗੀ ਦੀ ਉਲਝੀ ਤਾਣੀ ਆਪੇ ਸੁਲਝਾਉਣੀ ਪਊ, ਲੱਥੀ ਹੋਈ ਗੱਡੀ ਲੀਹ ਤੋਂ।
ਗੁਰੀ ਉਹਨਾਂ ਨੇ ਕਾਫੀ ਕੁਝ ਮਹੱਤਵਪੂਰਨ ਜ਼ਿੰਦਗੀ ਦੇ ਬਾਰੇ ਕਿਹਾ। ਸਰਦਾਰ ਮਨਮੋਹਨ ਸਿੰਘ ਸਮਰਾ, ਵਿਸ਼ੇਸ਼ ਕਰ ਪ੍ਰਿੰਸੀਪਲ ਸਾਹਿਬ ਬੈਠੇ ਨੇ, ਬਹੁਤ ਸਾਰੀਆਂ ਸ਼ਖਸੀਅਤਾਂ ਪਹਿਲਾਂ ਹਾਜ਼ਰੀ ਲਵਾ ਚੁੱਕੀਆਂ ਨੇ। ਸੇਖੋਂ ਸਾਹਿਬ ਨੇ ਬਹੁਤ ਨਿਚੋੜ ਕੁਝ ਕਿਹਾ ਸੀ, ਕਿਉਂਕਿ ਲੋਕ ਮਨਾਂ ਦੀ ਤਰਜਮਾਨੀ ਕਰਦੇ ਨੇ ਜਿਹੜੇ ਲੋਕ ਕਾਵਿ ਰੂਪ ਹੁੰਦੇ ਨੇ। ਗੁਰਦਾਸ ਰਾਮ ਆਲਮ ਜੀ ਬਾਰੇ ਅਸੀਂ ਨਿਰੰਤਰ ਵਿਚਾਰਾ ਕਰਦੇ ਹਾਂ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਸੰਸਥਾ ਜਿਹੜੀ ਉਹਨਾਂ ਦੇ ਨਾਂ ਤੇ ਗਠਿਤ ਹੋਈ ਹੈ, ਭੀੜ ਤੋਂ ਹਟ ਕੇ ਹੈ। ਸੰਸਥਾ ਸਿਰਫ ਸੰਸਥਾ ਦੇ ਵਾਸਤੇ ਨਹੀਂ, ਕੁਝ ਵਿਲੱਖਣਤਾ ਵਾਸਤੇ ਹੈ, ਕਿਉਂਕਿ ਗੁਰਦਾਸ ਰਾਮ ਆਲਮ ਉਹਨਾਂ ਨੇ ਕਿਵੇਂ ਲੋਕਾਂ ਦੀ ਗੱਲ ਕੀਤੀ, ਸ਼ੁਰੂ ਦੇ ਵਿੱਚ ਤੁਸੀਂ ਤਰੰਨੁਮ ਵਿੱਚ ਸੁਣਿਆ। ਕੋਈ ਵੀ ਸ਼ਾਇਰ ਜੇਕਰ ਕੋਈ ਕਹਿੰਦਾ ਮੈਂ ਹਰਮਨ ਪਿਆਰਾ, ਤਾਂ ਉਹ ਫਿਰ ਲੋਕਾਂ ਦਾ ਨਹੀਂ ਹੋ ਸਕਦਾ। ਜਿਹੜਾ ਹਰਮਨ ਪਿਆਰਾ ਨਾ, ਉਹ ਫਿਰ ਲੋਕਾਂ ਦਾ, ਦੱਬੇ ਕੁਚਲੇ ਪੀੜਤ ਲੋਕਾਂ ਦਾ ਪਿਆਰਾ ਉਸ ਵੇਲੇ ਨਹੀਂ ਹੋ ਸਕਦਾ, ਕਿਉਂਕਿ ਜਦੋਂ ਉਹਨਾਂ ਦੀ ਗੱਲ ਕਰੇਗਾ ਤਾਂ ਸਥਾਪਤੀ ਨੂੰ ਤਕਲੀਫ ਹੋਣੀ ਹੋਣੀ ਹੈ। ਤੇ ਜਦੋਂ ਸਥਾਪਤੀ ਦੀ ਤਕਲੀਫ ਹੈ ਤੇ ਫਿਰ ਇਹਦਾ ਮਤਲਬ ਇੱਕ ਧਿਰ ਜਿਹੜੀ ਹੈ ਖੁਸ਼ ਨਹੀਂ ਹੋਣੀ। ਜਿਵੇਂ ਆਲਮ ਸਾਹਿਬ ਨੇ ਕਿਹਾ ਕਿ ਮੈਂ ਉਹ ਕਵੀ ਨਹੀਂ ਜਿਹੜਾ ਦੋਨਾਂ ਧਿਰਾਂ ਨੂੰ ਖੁਸ਼ ਕਰ ਲਵਾਂ। ਇਹ ਇੱਕ ਵਾਰ ਦੋਹਾ ਲਿਖਿਆ ਸੀ ਮੈਂ, ਉਹਦੇ ਕੁਝ ਸ਼ਬਦ ਸਨ ਕਿ ਹਰਮਨ ਪਿਆਰਾ ਬਣਨ ਦੀ, ਹਰਮਨ ਪਿਆਰਾ ਬਣਨ ਦੀ ਮਨ ਅੰਦਰ ਸੀ ਲੋਚ, ਹਰਮਨ ਪਿਆਰਾ ਬਣਨ ਦੀ ਮਨ ਅੰਦਰ ਸੀ ਲੋਚ, ਜ਼ਾਲਮ ਅੱਗੇ ਅੜਨ ਦੀ ਤਾਂਹੀਓਂ ਛੱਡੀ ਸੋਚ। ਤੇ ਜਿਵੇਂ ਅਸੀਂ ਆਲਮ ਸਾਹਿਬ ਉਹਨਾਂ ਦੇ ਜ਼ਿੰਦਗੀ ਬਾਰੇ ਸ਼ਬਦਾਂ ਦੀ ਬਹੁਤ ਵਿਸਤਾਰ ਚ ਹਰ ਪ੍ਰੋਗਰਾਮ ਚ ਗੱਲ ਕਰਦੇ ਹਾਂ। ਇਸ
ਜਾਗ ਪਿਆ ਹਾਂ ਪੱਤਿਆਂ ਦੀ ਖੜ ਖੜ ਦੇ ਨਾਲ, ਜਾਗ ਪਿਆ ਹਾਂ ਪੱਤਿਆਂ ਦੀ ਖੜ ਖੜ ਦੇ ਨਾਲ, ਮੈਂ ਵੀ ਇੱਕ ਦਿਨ ਝੜ ਜਾਣਾ ਪੱਤ ਝੜ ਦੇ ਨਾਲ, ਮੈਂ ਵੀ ਇੱਕ ਦਿਨ ਝੜ ਜਾਣਾ ਪੱਤ ਝੜ ਦੇ ਨਾਲ। ਵਕਤ ਲਈ ਜਾਂਦਾ ਹੈ ਮੈਨੂੰ ਲਹਿੰਦੇ ਵੱਲ, ਵਕਤ ਲਈ ਜਾਂਦਾ ਹੈ ਮੈਨੂੰ ਲਹਿੰਦੇ ਵੱਲ, ਤੇ ਪੂਰਬ ਵੱਲ ਜਾ ਨਿਕਲਾਂਗਾ ਦਿਨ ਚੜ੍ਹਦੇ ਨਾਲ। ਸੂਰਜ ਬਣ ਕੇ ਜਾ ਨਿਕਲਾਂਗਾ ਦਿਨ ਚੜ੍ਹਦੇ ਨਾਲ। ਉਹ ਦੋ ਦਿਨ ਹੋਰ ਬਹਾਰ ਅਸੀਂ ਇਹ ਜਾਣ ਲਿਆ, ਦੋ ਦਿਨ ਹੋਰ ਬਹਾਰ ਅਸੀਂ ਇਹ ਜਾਣ ਲਿਆ, ਆਖਰ ਸਾਡੀ ਨਿਭਣੀ ਹੈ ਪੱਤ ਝੜਦੇ ਨਾਲ, ਆਖਰ ਸਾਡੀ ਨਿਭਣੀ ਹੈ ਪੱਤ ਝੜਦੇ ਨਾਲ। ਮੈਨੂੰ ਪਾਰ ਲੰਘਾਇਆ ਤੂੰ ਭਵ ਸਾਗਰ ਚੋਂ, ਮੈਨੂੰ ਪਾਰ ਲੰਘਾਇਆ ਤੂੰ ਭਵ ਸਾਗਰ ਚੋਂ, ਲੋਹਾ ਵੀ ਤਰ ਜਾਂਦਾ ਹੈ ਲੱਕੜ ਦੇ ਨਾਲ, ਲੋਹਾ ਵੀ ਤਰ ਜਾਂਦਾ ਹੈ ਲੱਕੜ ਦੇ ਨਾਲ। ਤੇਰੇ ਨੈਣੀਂ ਹੰਝੂਆਂ ਦਾ ਹੜ੍ਹ ਤੱਕਿਆ ਸੀ, ਤੇਰੇ ਨੈਣੀਂ ਹੰਝੂਆਂ ਦਾ ਹੜ੍ਹ ਤੱਕਿਆ ਸੀ, ਹੁਣ ਤੱਕ ਹੜ੍ਹਿਆ ਜਾਂਦਾ ਹਾਂ ਉਸ ਹੜ੍ਹ ਦੇ ਨਾਲ, ਹੁਣ ਤੱਕ ਹੜ੍ਹਿਆ ਜਾਂਦਾ ਹਾਂ ਉਸ ਹੜ੍ਹ ਦੇ ਨਾਲ। ਓਏ ਨ੍ਹੇਰੀ ਜੇ ਝੁੱਲੀ ਤਾਂ, ਨ੍ਹੇਰੀ ਜੇ ਝੁੱਲੀ ਤਾਂ ਮੀਂਹ ਵੀ ਆਵੇਗਾ, ਨ੍ਹੇਰੀ ਜੇ ਝੁੱਲੀ ਤਾਂ ਮੀਂਹ ਵੀ ਆਵੇਗਾ। ਅਮਨ ਹਮੇਸ਼ਾ ਆਉਂਦਾ ਹੈ ਗੜਬੜ ਦੇ ਨਾਲ, ਅਮਨ ਹਮੇਸ਼ਾ ਆਉਂਦਾ ਹੈ ਗੜਬੜ ਦੇ ਨਾਲ। ਆਸ਼ਿਕ ਨੇ ਤਾਂ ਹਰ ਹੀਲੇ ਮਰ ਜਾਣਾ ਹੈ, ਆਸ਼ਿਕ ਨੇ ਤਾਂ ਹਰ ਹੀਲੇ ਹੀ ਮਰਨਾ ਹੈ, ਕਦ ਤੱਕ ਸੀਸ ਰਹੇਗਾ ਉਹਦੀ ਧੜ ਦੇ ਨਾਲ।
ਜਿੱਥੇ ਉਹਨਾਂ ਨੇ ਜਨਮ ਲਿਆ, ਬੜਾ ਉਸਾਰੂ ਪਿੰਡ ਆ ਬੰਡਾਲਾ। ਰਾਜਨੀਤਿਕ ਪੱਖੋਂ ਵੀ, ਧਾਰਮਿਕ ਪੱਖੋਂ ਵੀ, ਸਮਾਜਿਕ ਪੱਖੋਂ ਵੀ ਬੜਾ ਸੁਚੇਤ ਆ। ਔਰ ਹੈਰਾਨੀ ਦੀ ਗੱਲ ਇਹ ਆ ਕਿ ਏਦਾਂ ਦੇ ਹੀਰਿਆਂ ਨੂੰ ਵੀ ਅਸੀਂ ਅਣਗੌਲੇ ਕਰ ਦੇਣਾ, ਉਹ ਬਹੁਤ ਮਾੜੀ ਗੱਲ ਆ। ਕਿਸੇ ਨੇ ਵੀ ਜੋ ਕਵੀ ਆ ਜਾਂ ਕਵਿਤਾ ਲਿਖਣ ਵਾਲਾ ਜਾਂ ਜਿਹੜਾ ਇੱਕ ਸਾਜ਼ ਵੱਜਦਾ, ਉਹ ਸਾਡੀ ਜ਼ਿੰਦਗੀ ਦੇ ਬੜੇ ਵੱਡੇ ਹਿੱਸੇ ਆ। ਉਹ ਢੁਕਵੇਂ ਆ। ਔਰ ਅਸੀਂ ਪੰਚਾਇਤ ਨੂੰ ਵੀ, ਗੌਰਮੈਂਟ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਏਦਾਂ ਦੀਆਂ, ਜੇ ਤੁਸੀਂ ਇਹ ਸਾਡੀਆਂ ਮੰਗਾਂ ਵਧੀਆ ਮੰਨਦੇ ਆ, ਏਦਾਂ ਦੀਆਂ ਬਣਨ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਏਦਾਂ ਦੇ ਮਹਾਨ ਕਵੀ, ਬੁੱਧੀਜੀਵੀ ਜੋ ਸਾਡੇ ਆਜ਼ਾਦੀ ਘੁਲਾਟੀਏ ਆ, ਉਹਨਾਂ ਦੀ ਹੋਰ ਜਾਣੀ ਜਿਹੜਾ ਆ ਪੈਦਾਇਸ਼ ਹੋਵੇ, ਲੋਕ ਇੱਧਰ ਨੂੰ ਹਿੰਮਤ ਵੱਲ ਵਧਣ, ਕਿਉਂਕਿ
ਮਲੂਕ ਚੰਦ ਕਲੇਰ ਜੀ ਹਰ 6 ਮਹੀਨੇ ਬਾਅਦ ਗੁਰਦਾਸ ਰਾਮ ਆਲਮ ਦਾ ਪ੍ਰੋਗਰਾਮ ਕਰਵਾਉਂਦੇ ਹੈ ਉਹਨਾਂ ਦੀ ਯਾਦ ਦੇ ਵਿੱਚ। ਆਪਣੀ ਕਮਿਊਨਿਟੀ ਦੇ ਬੜੇ ਮਸ਼ਹੂਰ ਕਵੀ ਹੋਏ ਹੈ। ਇਹਨਾਂ ਦੀ ਯਾਦ Canada ਦੇ ਵਿੱਚ ਮਨਾਈ ਜਾਂਦੀ ਹੈ। ਇਹਨਾਂ ਦਾ ਧੰਨਵਾਦ, ਇਹਨਾਂ ਨੇ ਸੁਸਾਇਟੀ ਬਣਾ ਕੇ ਤੇ ਹਰ 6 ਮਹੀਨੇ ਬਾਅਦ ਉਹਨਾਂ ਨੂੰ ਯਾਦ ਕਰਦੇ ਹੈ। ਦੂਸਰੀ ਗੱਲ, ਇਹਨਾਂ ਨੇ ਅੱਜ ਕੁਝ ਡਿਫਰੈਂਟ ਕਰਕੇ ਦਿਖਾਇਆ ਵੀ ਜਿਹੜੀ ਇਹਨਾਂ ਨੇ ਡਿਸਕਸ਼ਨ ਕਰਵਾਈ ਹੈ ਜ਼ਿੰਦਗੀ ਦੇ ਉੱਤੇ, ਉਹਦੇ ਅਲੱਗ-ਅਲੱਗ ਵਿਚਾਰ ਆਏ ਹੈ। ਜੀਤ ਮਹਿਰਾ ਜੀ ਨੇ ਕਿਹਾ, ਸਾਨੂੰ ਸਾਰੀ ਜ਼ਿੰਦਗੀ ਸਿੱਖੀ ਜਾਣਾ ਚਾਹੀਦਾ। ਸਿੱਖ ਵਰਡ ਵੀ ਆਪਣੇ ਧਰਮ ਦੇ ਵਿੱਚ ਸਿੱਖ ਵਰਡ ਦਾ ਮੀਨਿੰਗ ਵੀ ਇਹੀ ਹੈ ਵੀ ਤੁਸੀਂ ਸਾਰੀ ਜ਼ਿੰਦਗੀ ਸਿੱਖੀ ਜਾਓ। ਤੇ ਬਾਕੀ ਸਮਰਾ ਸਾਹਿਬ ਨੇ ਕਿਹਾ, ਉਹ ਬੰਦਾ ਰੋਂਦਾ ਆਉਂਦਾ ਹੈ, ਰੋਂਦਾ ਹੀ ਰਹਿੰਦਾ ਹੈ, ਰੋ ਕੇ ਚਲੇ ਜਾਂਦਾ ਹੈ, ਬਸ ਇਹ ਜ਼ਿੰਦਗੀ ਹੈ। ਤੇ ਸਾਰਿਆਂ ਨੇ, ਔਰ ਪ੍ਰੋਫੈਸਰ ਕਸ਼ਮੀਰਾ ਸਿੰਘ ਜੀ ਨੇ ਦੇਖ ਲਓ ਕਿਹਾ ਵੀ ਦੇਖੋ, ਜ਼ਿੰਦਗੀ ਤਾਂ ਸਾਰਿਆਂ ਨੂੰ ਮਿਲਦੀ ਹੈ, ਪਸ਼ੂਆਂ ਨੂੰ ਵੀ ਮਿਲਦੀ ਹੈ, ਪਰ ਬੰਦੇ ਨੂੰ ਜਿਹੜੀ ਜ਼ਿੰਦਗੀ ਮਿਲੀ ਹੈ ਉਹਦੇ ਵਿੱਚ ਸਿਰਫ ਇੱਕੋ ਹੀ ਚੀਜ਼ ਹੈ ਵੀ ਥਿੰਕਿੰਗ ਹੋਣੀ ਚਾਹੀਦੀ ਹੈ, ਵਿਚਾਰ ਹੋਣੇ ਚਾਹੀਦੇ ਹੈ। ਤੇ ਇਹ ਸਭ ਤੋਂ ਵੱਡੀ ਗੱਲ ਹੈ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਜੀ।